NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਜਿਮਨੀ ਚੋਣ ਤੋਂ ਪਹਿਲਾਂ ਕਾਂਗਰਸ ਅਤੇ ਭਾਜਪਾ ਨੂੰ ਇੱਕ ਵੱਡਾ ਹੋਰ ਝਟਕਾ ਲੱਗਿਆ ਹੈ। ਸੋਮਵਾਰ ਨੂੰ ਕਾਂਗਰਸ ਦੇ ਸੈਂਕੜੇ ਆਗੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਸ਼ਾਮਲ ਹੋਣ ਵਾਲਿਆਂ ਆਗੂਆਂ ਵਿੱਚ ਦੀਪ ਸੰਧੂ, ਭੋਲਾ, ਜੱਸਾ, ਗੋਲੀ, ਮੋਨੀ, ਗੁਰਪ੍ਰੀਤ ਸਿੰਘ, ਵਿਜੇਪਾਲ, ਮੁਕੇਸ਼, ਬੰਟੀ ਗੁੱਜਰ, ਹੈਪੀ ਗੁੱਜਰ, ਅਦਿੱਤਿਆ, ਸੁਲੇਖ ਚੰਦ, ਰਾਹੁਲ, ਸ਼ਿਵਾ, ਸ਼ਿਵਮ, ਅਜੇ, ਅਸ਼ਵਨੀ, ਸਾਹਿਲ, ਅਭਿਸ਼ੇਕ, ਅਨਿਲ, ਸੁਰਿੰਦਰ, ਮੀਨੂ, ਅਕਸ਼ੇ, ਗਗਨ, ਸਚਿਨ, ਆਕਾਸ਼, ਜਤਿਨ, ਅੰਸ਼, ਰੋਹਿਤ, ਗੁਰਨੇਕ, ਰੋਬਿਨ, ਸੈਮ ਅਤੇ ਜਤਿੰਦਰਪਾਲ ਸਿੰਘ ਬੇਦੀ ਦੇ ਨਾਂ ਸ਼ਾਮਲ ਹਨ। ਦੂਜੇ ਪਾਸੇ ਭਾਜਪਾ ਵਿੱਚ ਵੀ ਵੱਡੀ ਟੁੱਟ ਦੇਖਣ ਨੂੰ ਮਿਲੀ, ਜਿੱਥੇ ਭਾਜਪਾ ਨੇਤਾ ਜਤਿੰਦਰਪਾਲ ਸਿੰਘ ਬੇਦੀ, ਭਾਜਪਾ ਯੁਵਾ ਮੋਰਚਾ ਦੇ ਪ੍ਰਧਾਨ ਰੋਹਿਤ ਮਾਨ, ਮੀਤ ਪ੍ਰਧਾਨ ਪ੍ਰਿੰਸ ਬੱਗਣ ਅਤੇ ਅਮਿਤ ਕੁਮਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਤੋਂ ਇਲਾਵਾ ਸੁਮਿਤ ਸੂਦ, ਕਾਕੂ ਸੂਦ, ਸੁਨੀਲ ਸੈਮੀ, ਕਰਮ, ਸੰਜੀਵ ਕੁਮਾਰ ਚਾਵਲਾ, ਵਿਸ਼ਾਲ, ਪਵਨ, ਮਨਦੀਪ, ਆਸ਼ੂ, ਅਰੁਣ, ਸਾਹਿਲ, ਰੋਹਨ, ਕਰਨ, ਵਿਪਨ ਕੁਮਾਰ, ਜਸਵੰਤ ਕੌਰ ਅਤੇ ਮਧੂਬਾਲਾ ਨੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਆਪ ਆਗੂ ਡਾਕਟਰ ਸਨੀ ਆਹਲੂਵਾਲੀਆ, ਹਰਚੰਦ ਸਿੰਘ ਬਰਾਸਟ ਦੀ ਮੌਜੂਦਗੀ ਵਿੱਚ ਸਾਰੇ ਲੋਕਾਂ ਨੂੰ ਆਪ ਵਿੱਚ ਸ਼ਾਮਲ ਕੀਤਾ ਅਤੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਇਹਨਾਂ ਸਾਰੇ ਲੋਕਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਸਾਬਤ ਕਰਦਾ ਹੈ ਕਿ ਲੋਕ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਪ ਸਰਕਾਰ ਦੇ ਲੋਕ ਪੱਖੀ ਕੰਮਾਂ ਤੋਂ ਖੁਸ਼ ਹਨ। ਉਹਨਾਂ ਭਰੋਸਾ ਜਤਾਇਆ ਕਿ ਲੁਧਿਆਣਾ ਪੱਛਮੀ ਦੇ ਲੋਕ ਆਪ ਉਮੀਦਵਾਰ ਸੰਜੀਵ ਅਰੋੜਾ ਨੂੰ ਰਿਕਾਰਡ ਵੋਟਾਂ ਨਾਲ ਜਿਤਾ ਕੇ ਵਿਧਾਨ ਸਭਾ ਭੇਜਣਗੇ।